ਕਿ ਤਵੀ ਜੋ ਹੋਣ ਵਾਲਿਆ ਲੋਕ ਸਭਾ ਚੋਣਾਂ ਦਾ ਦੰਗਲ ਪੂਰੀ ਤਰ੍ਹਾਂ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ ਇਸੇ ਤਰ੍ਹਾਂ 44 ਸਭਾ ਦੇ ਮੈਂਬਰਾਂ ਨਾਲ ਮੀਟਿੰਗਾਂ ਵੀ ਜੋਰਾ ਸ਼ੋਰਾ ਨਾਲ ਚੱਲ ਰਹੀਆਂ ਹਨ ਇਸੇ ਤਰ੍ਹਾਂ ਹਲਕਾ ਮਜੀਠਾ ਦੇ ਸੀਨੀਅਰ ਕਾਂਗਰਸੀ ਆਗੂ ਪਰਮਜੀਤ ਸਿੰਘ ਪੰਮਾ ਪ੍ਰਧਾਨ ਦੇ ਗ੍ਰਹਿ ਮਜੀਠਾ ਵਿਖੇ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਨਿਰਧਾਰ ਸਰਦਾਰ ਜੀ ਸਿੰਘ ਦੇਸ਼ ਵਿੱਚ ਸਮੋਦਨ ਕਰਦੇ ਜੀ ਫੌਜਲਾ ਨੇ ਅਕਾਲੀ ਭਾਜਪਾ ਦੇ ਆਮ ਆਦਮੀ ਜਾਨ ਪਛਾਣ ਦੇ ਆਜ ਨਹੀਂ ਗਏ ਤੁਹਾਨੂੰ ਚਾਣੂ ਕਰਵਾਇਆ ਉਹਨਾਂ ਕਿ ਇਹ ਰੋਜ਼ ਤੁਸੀਂ ਤਿੰਨੋਂ ਪਾਰਟੀਆਂ ਵਿੱਚ ਵੰਦੇ ਜਿਹਨਾਂ ਨੂੰ ਇਸ ਮੌਕੇ ਸੁਖਵੰਤ ਸਿੰਘ ਮੋਹਨਪਾਲ ਨਰੇਂਦਰ ਸਿੰਘ ਬੁਲਾ ਕੇ ਅੱਗੇ ਜਿਵੇਂ ਬੁਲਾ ਰਹੇ ਸੁਲਾਉਣਾ ਚਾਹ ਜਾਂ ਤੁਹਾਡੇ ਜਿਵੇਂ ਕੋਈ ਵੀ ਰੋਕ ਕੇ ਬੋਲਣਾ ਚਾਹੁੰਦਾ ਗ੍ਰਾਫ ਦੇਖ ਕੇ ਕੁੰਚੇ ਕੀ ਕਰਨੀ ਪਰਮਜੀਤ ਸਿੰਘ ਪੰਮਾ ਸਾਡੇ ਬੜੇ ਜੂਜਾਰੂ ਲੀਡਰ ਨੇ ਔਰ ਇਹਨਾਂ ਨੇ ਜਦੋਂ ਕੌਂਸਲ ਦੀ ਇਲੈਕਸ਼ਨ ਲਈ ਸੀ ਉਹਨਾਂ ਦਾ ਮੈਂ ਅ ਮਤਲਬ ਤਾ ਉਹ ਮੇਰਾ ਮੈਂਬਰ ਪਾਰਲੀਮੈਂਟ ਧਰਨੇ ਤੋਂ ਉੱਠ ਕੇ ਨਗਾਉਂਦਾ ਹੁੰਦਾ ਸੀ। ਉਹ ਜਦੋਂ ਟਿਕਟ ਮਿਲੀ ਇਹਨਾਂ ਨੇ ਕਿਹਾ ਵੀਰ ਜੀ ਮੈਂ ਮਦਦ ਕਰਨੀ ਆ। ਮੇਰੇ ਤੇ ਤੁਹਾਡਾ ਆਸਾਨ ਆ। ਔਰ ਮੈਂ ਤਗੜੇ ਹੋ ਕੇ ਇੱਥੇ ਤੁਹਾਨੂੰ ਮਤਲਬ ਲੋਕਾਂ ਨੂੰ ਨਾਲ ਜੋੜੂੰਗਾ ਔਰ ਤੁਸੀਂ ਆਓ ਤੇ ਸੋ ਮੈਂ ਅੱਜ ਇਹਨਾਂ ਦੇ ਘਰ ਚਾਹ ਤੱਕ ਪੀਣਾ ਸੀ ਇਹਨਾਂ ਨੂੰ ਮੈਂ ਕਿਹਾ ਚਲੋ ਇਹਨਾਂ ਕੈ ਸੱਜਣ ਮਿੱਤਰ ਬੁਲਾਉਣੇ ਮੈਂ ਕਿਹਾ ਬੁਲਾ ਲਉ। ਚਾਹ ਤੱਕ ਪੀਨੇ ਕਿਵੇਂ ਦਾ ਹੰਗੋਰਾ ਮੇਰਾ ਜੀ ਅਮਰਪਾਲ ਸਾਹਿਬ ਦੇ ਲੋਕਾਂ ਦਾ। ਇਹ ਤੇ ਮੇਰੇ ਵੀਰ ਮੈਨੂੰ ਤੇ ਬਹੁਤ ਸੋਹਣਾ ਲੱਗਦਾ ਔਰ ਇਸ ਧਰਤੀ ਦਾ ਮੈਂ ਹਮੇਸ਼ਾ ਹੀ ਰਹਿਣੀ ਕਿਉਂਕਿ ਬਹੁਤ ਪਿਆਰ ਹੈ ਲੋਕਾਂ ਦਾ ਔਰ ਬੜੀ ਮੁਹੱਬਤ ਹੈ ਲੋਕ ਬੜੇ ਸ਼ੌਂਕ ਦੇ ਨਾਲ ਹਰ ਪੱਖ ਦੇ ਉੱਤੋਂ ਮੈਨੂੰ ਮਤਲਬ ਹੰਗਾਰਾ ਦੇ ਰਹੇ ਨੇ ਔਰ ਉਹਨਾਂ ਦਾ ਮਨ ਵੀ ਹੈ ਕਿ ਜਿਹੜੀ ਇੱਕ ਤਰੀਕ ਦਾ ਫੈਸਲਾ ਹੈ ਉਹ ਸਾਡੇ ਹੱਕ 'ਚ ਹੋਏਗਾ ਸੋ ਮੈਂ ਉਸ ਗੱਲ ਦਾ ਮਤਲਬ ਪਬਲਿਕ ਦਾ ਔਰ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਕਿ ਜਿਹੜੀ ਮੇਰੀ ਚੌਪੱਕੀ ਕੰਮ ਕਰਨ ਦੀ ਚੌਪੱਕੀ ਵਿਕਾਸ ਦੀ ਗੱਲ ਹੈ ਉਹਦੇ ਦੇ ਲੋਕ ਬਹੁਤ ਧਿਆਨ ਰੱਖਦੇ ਔਰ ਉਹਦੇ ਨਾਲ ਲੋਕ ਜੁੜੇ ਵੀ ਨੇ ਔਰ ਸਾਹਿਬ ਆਪ ਮੁਕਾਬਲਾ ਕਿਸ ਨਾਲ ਮੰਦਰ ਦੇ ਚਾਰਾਂ ਪਾਰਟੀਆਂ ਵਿੱਚੋਂ ਆਪਣਾ देखो ਮੁਕਾਬਲਾ ਸਾਰੀਆਂ ਪਾਰਟੀਆਂ ਨੇ ਆਪਣੀ ਗੱਲ ਰੱਖੀ ਹੁੰਦੀ ਆ ਹਰ ਪਾਰਟੀ ਦਾ ਇੱਕ ਤਰੀਕਾ ਘਾਰ ਹੈ ਪਰ ਜਿੱਦਾਂ ਹੁਣ ਤੁਸੀਂ ਦੇਖ ਲਓ ਕਿ ਸਾਰੀਆਂ ਪਾਰਟੀਆਂ ਦੇ ਵਿੱਚ ਹਲਾ ਦਿੰਦਾ ਦੀ ਕਿ ਜਿੱਦਾਂ ਹੁਣ ਬੀਜੇਪੀ ਦੀ ਗੱਲ ਕਰ ਲਓ ਉਹਦੇ ਕੈਂਡੀਡੇਟ ਦੀ 35 40 ਸਾਲ ਬਾਅਦ ਕਿਤੇ ਆਏ ਨੇ ਲੋਕਾਂ ਨੂੰ ਅਜੇ ਉਹਦਾ ਪਤਾ ਵੀ ਨਹੀਂ ਵਿਚਾਰੇ ਦਾ ਉਹਨੂੰ ਤੇ ਉੱਥੇ ਰੈਲੀਆਂ ਕਰਾਉਦੇ ਰਹੇ ਮੋਦੀ ਦੀ ਅਮਰੀਕਾ ਹੀ ਤੇ ਉਹਦੇ ਨਾਮ 'ਤੇ ਉਹਨੂੰ ਟਿਕਟ ਮਿਲ ਗਈ ਉਹ ਟਿਕਟ ਲੈ ਕੇ ਇੱਥੇ ਉੱਤਰ ਆਏ ਨੇ ਉਹਨਾਂ ਨੂੰ ਸ਼ਾਇਦ ਇਹ ਵੀ ਸ਼ਾਇਦ ਲੋਕੀ ਇਦਾਂ ਹੀ ਮੋਟਾ ਪਾ ਲੈਂਦੇ ਆ ਵੋਟਾਂ ਲੈਣਾ ਰਾਜਨੀਤੀ ਕਰਨਾ ਬਹੁਤ ਸੇਵਾ ਪਾਵਰ ਬੜਾ ਲੰਬਾ ਸਫਰ ਤੁਹਾਨੂੰ ਕਰਨਾ ਪੈਂਦਾ ਲੋਕਾਂ 'ਚ ਵਿਸ਼ਵਾਸ ਬਣਾਉਣਾ ਪੈਂਦਾ ਕਿਸੇ ਦਿਨ ਜੇ ਆਮ ਆਦਮੀ ਪਾਰਟੀ ਦੇ ਆ ਉਹਨਾਂ ਦੇ ਤੁਸੀਂ ਆਪਣੇ ਕੰਮ ਵੇਖ ਲਓ ਇੱਥੇ ਗਵਾਂਢ ਤੁਹਾਡੇ ਰਹੇ ਆ ਕਦੀ ਉਹਨਾਂ ਨੇ ਇੱਥੇ ਦੀ ਕੋਈ ਵਿਕਾਸ ਦੀ ਗੱਲ ਕੀਤੀ ਹੋਵੇ ਕਦੇ ਅੰਮ੍ਰਿਤਸਰ ਦੇ ਵਿਕਾਸ ਦੀ ਗੱਲ ਕੀਤੀ ਹੋਵੇ ਅੰਮ੍ਰਿਤਸਰ ਔਰ ਪੰਜਾਬ ਦੇ ਵਿੱਚ ਖਾਸ ਕਰਕੇ ਅੰਮ੍ਰਿਤਸਰ ਦੀ ਗੱਲ ਇਸ ਕਰਕੇ ਕਰ ਰਿਹਾ ਮੇਅਰ ਦੀ ਔਰ ਕਾਉਂਸਲਰ ਦੀ ਇਲੈਕਸ਼ਨ ਪਿਛਲੇ ਦੋਹਾਂ ਸਾਲਾਂ ਤੋਂ ਪੈਣ ਨਹੀਂ ਗਿਆ ਸਾਰਾ ਅੰਮ੍ਰਿਤਸਰ ਕੂੜੇ ਨਾਲ ਭਰਿਆ ਪਿਆ ਸੜਕਾਂ ਟੁੱਟੀਆਂ ਨੇ ਸੀਵਰੇਜ ਬੰਦ ਨੇ ਲਾਈਟਾਂ ਬੰਦ ਨੇ ਉਸੇ ਤਰ੍ਹਾਂ ਨਾ ਸਰਪੰਚਾਂ ਦੀਆਂ ਇਲੈਕਸ਼ਨਾਂ ਨਾ ਬਲਾਕ ਸਮਤੀ ਦੀਆਂ ਨਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀ ਸਰਕਾਰ ਇਲੈਕਸ਼ਨਾਂ ਤੋਂ ਡਰ ਲੱਗ ਪਿਓ ਉਹਦਾ ਮਤਲਬ ਹੁੰਦਾ ਉਹ ਸਰਕਾਰ ਜਿਹੜੀ ਆ ਅੱਜ ਵੀ ਇੰਨੀ ਤੇ ਕੱਲ ਵੀ ਇੰਨੀ ਕਰਜ਼ਾ ਚੁੱਕ ਕੇ ਚਲਾ ਰਹੇ ਨੇ ਹਜ਼ਾਰਾਂ ਕਰੋੜ ਦੇ ਇਛਤਿਹਾਰ ਲਾਉਂਦੇ ਆ ਜਿਹੜਾ ਕਿ ਕੋਈ ਮਤਲਬ ਬਣਦਾ ਹੀ ਨਹੀਂਗਾ ਅੱਜ ਮਹਿੰਗਾਈ ਜਿਹੜੀ ਉਹ ਚਰਮ ਸੀਮਾ ਤੇ ਅੱਜ ਰੇਤਾ ਤੋਂ ਹੀ ਪੁੱਛੋ 7000 ਰੁਪਏ ਸੈਂਕੜਾ ਰੇਤਾ ਮਿਲਦੇ ਹੀ ਆ ਆਮ ਬੰਦੇ ਨੂੰ ਜਿਹੜਾ ਵਾ ਉਹ ਮਤਲਬ ਕੰਮ ਕਰਦਾ ਉਹ ਮਹਾਰ ਹੋਇਆ ਪਿਆ ਔਖਾ ਹੋਇਆ ਪਿਆ ਸੋ ਉਹ ਉਹਨਾਂ ਦਾ ਹਾਲਾਤ ਵੀ ਤੁਹਾਡੇ ਸਾਹਮਣੇ ਆ ਕਾਲੀ ਦਲ ਤੁਹਾਡੇ ਸਾਹਮਣੇ ਜਿਸ ਤਰੀਕੇ ਨਾਲ ਬੇਅਦਬੀ ਔਰ ਬਰਗਾੜੀ ਕੰਡ ਦਾ ਜਿਹੜਾ ਉਹਨਾਂ ਤੇ ਜਿਹੜਾ ਇਨਸ਼ਾਲ ਲੱਗਾ ਹੈ ਉਹ ਕਿਸੇ ਵੀ ਤਰੀਕੇ ਨਾਲ ਉਹਨਾਂ ਤੋਂ ਨਹੀਂ ਲੱਥ ਰਿਹਾ ਉਹ ਲੋਕ ਸਰ ਜਿੱਥੇ ਬੜਾ ਵੱਡਾ ਬੜਾ ਵੱਡਾ ਗੁੱਸਾ ਹੈ ਉਹਨਾਂ ਦੇ ਮਨ ਦੇ ਉੱਤੇ ਔਰ ਕਾਲੀ ਦਲ ਜਿਹੜਾ ਆ ਉਹ ਮਨਾਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਹੀ ਨਹੀਂ ਸ਼ਹਿਰਾਂ ਦੇ ਵਿੱਚ ਵੀ ਉਹਦਾ ਉਹੀ ਪੋਜੀਸ਼ਨ ਹੈ ਜੋ ਵਾੜੇ ਲਾਤ ਨੇ ਸੋ ਕੁੱਲ ਮਿਲਾ ਕੇ ਜੋ ਲੱਗਦਾ ਹੈ ਕਿ ਲੋਕ ਕਾਂਗਰਸ ਪਾਰਟੀ ਨੂੰ ਵੇਖ ਰਹੇ ਨੇ ਕਾਂਗਰਸ ਪਾਰਟੀ ਸੈਕੂਲਰ ਹੋਣ ਕਰਕੇ ਲੋਕ ਉਹਨੂੰ ਮੌਕਾ ਦਿੰਦੇ ਆ। ਹੋਜਾ ਸਾਹਿਬ ਤੁਹਾਡੇ ਵਿਰੋਧੀ ਅਕਾਲੀ ਦਲੋਂ ਲਗਾਤਾਰ ਇੱਕ ਪ੍ਰਚਾਰ ਕੀਤਾ ਯਾਰ ਆ ਤੁਹਾਡੇ ਖਿਲਾਫ ਤੁਹਾਡੇ ਵੱਲੋਂ ਉਸ ਚੀਜ਼ ਦਾ ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ ਗਿਆ। ਆਸ ਕਰਾਂਗਾ ਅੱਜ ਉਸਦਾ ਤੁਸੀਂ ਜਵਾਬ ਮੀਡੀਆ ਸਾਹਮਣੇ ਜ਼ਰੂਰ ਦਿਓਗੇ। ਜੋ ਸਾਹਿਬ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਹੋਜਾ ਸਾਹਿਬ ਨੂੰ 10 ਸਾਲ ਹੋ ਗਏ ਐਮਪੀ ਬਣਿਆ ਉਹ ਖੁਦ ਗੰਦੇ ਨਾਲੇ ਤੇ ਰਹਿੰਦੇ ਨੇ ਉਹਨਾਂ ਦੇ ਕੋ 10 ਸਾਲਾਂ ਦੇ ਵਿੱਚ ਆਪਣਾ ਗੰਦਾ ਨਾਲਾ ਵੀ ਜਿਹੜਾ ਉਹ ਉਹਦੇ ਪੂਰਿਆ ਨਹੀਂ ਉਹਨਾਂ ਨੇ ਅੰਮਸਾਰ ਨੌਰ ਦੇ ਵਿੱਚ 88 ਫੁੱਟ ਰੋਡ ਤੇ ਨਾਲਾ ਪੂਰਿਆ ਸੀ ਉਸ ਚੀਜ਼ ਦਾ ਜਵਾਬ ਕੀ ਦੇਣਾ ਚਾਹੂਗੇ ਦੇਖੋ ਜੋਸੀ ਸਾਹਿਬ ਜਿਹੜੇ ਨੇ ਬੇਸਿਕਲੀ ਉਹ ਜਦੋਂ ਰਹੇ ਨੇ 10 ਸਾਲ ਉਸ ਤੋਂ ਬਾਅਦ ਤਿੰਨ ਵਾਰ ਉਹ ਦੋ ਵਾਰ ਇਲੈਕਸ਼ਨਾਂ ਲੜ ਚੁੱਕੇ ਦੋਵੇਂ ਵਾਰ ਇਹ ਉਹ ਦਵਾਈ ਪਾਉਂਦੇ ਰਹੇ ਕਿ ਮੈਂ ਆ ਕਰਤਾ ਮੈਂ ਆ ਕਰਤਾ ਪਰ ਲੋਕਾਂ ਉਹਨਾਂ ਨੂੰ ਕਦੀ ਸੁਣਿਆ ਨਹੀਂ ਕਿਉਂਕਿ ਜਿਹੜਾ ਉਹਨਾਂ ਦੇ ਸਮੇਂ ਹਾਲਾਤ ਪੈਦਾ ਹੋਏ ਸੀ ਲੋਕਾਂ ਦੇ ਮਨ ਚੋਂ ਕਦੀ ਕੋਈ ਗੁੱਸਾ ਜਾਂਦਾ ਨਹੀਂ ਜਦ ਤੱਕ ਨਾਲੇ ਦਾ ਸਵਾਲ ਹੈ ਨਾਲਾ ਪੈਲੀ ਗੱਲ ਤੇ ਸਟੇਟ ਸਬਜੈਕਟ ਹੈ ਜਦੋਂ ਕੈਬਨਿਟ ਵਜ਼ੀਰ ਸੀ ਇਹ ਗੰਦਾ ਨਾਲਾ ਉੱਥੇ ਹੀ ਸੀ ਇਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਵੀ ਤੁਸੀਂ ਅੱਧਾ ਕਿਲੋਮੀਟਰ ਜੂ ਟੱਕਤਾ ਬਾਕੀ ਦੇ ਕੰਮ ਕਿਉਂ ਨਹੀਂ ਕੀਤਾ ਦੂਜੀ ਗੱਲ ਇਹ ਲੋਕ ਗੈਰ ਜ਼ਿੰਮੇਵਾਰ ਨੇ ਅੱਜ ਸਾਡੇ ਪਾਕਿਸਤਾਨ ਨੇ ਇੰਡੀਆ ਦੇ ਉੱਤੇ ਕੇਸ ਕੀਤਾ ਆ ਯੂਐਨਓਪੀ ਸਾਡੇ ਗਾਂਦ ਜਿਹੜਾ ਵਾ ਇੰਡੀਆ ਜਿਹੜਾ ਸਾਡੇ ਵਾਲ ਭੇਜ ਰਿਹਾ ਵਾ ਸਾਡਾ ਵੀ ਪਾਣੀ ਉਨਾ ਹੀ ਖਰਾਬ ਹੋ ਜਨਾਂ ਸਾਡਾ ਹੋ ਰਿਹਾ ਇਹਦੇ ਵਾਸਤੇ ਇੱਕ ਪ੍ਰੋਪਰ ਸੀਵਰੇਜ ਟ੍ਰੀਟਮੈਂਟ ਪਲਾਂਟ ਲੱਗਣਾ ਹੈ ਜਿਹਦਾ ਪ੍ਰੋਜੈਕਟ ਆ ਉਹ ਪੰਜਾਬ ਗਵਰਨਮੈਂਟ ਨੇ ਬਣਾਉਣਾ ਤੇ ਅਸੀਂ ਪੈਸੇ ਅਰੇਂਜ ਕਰਕੇ ਦੇਣੀ ਪੰਜਾਬ ਗਵਰਨਮੈਂਟ ਦੀ ਪਿਛਲੇ 2 ਸਾਲਾਂ ਤੋਂ ਸਰਕਾਰ ਨੁਕਲ ਬਾਡੀ ਦੀ ਸਰਕਾਰ ਹੀ ਹੈ ਨਹੀਂ ਲੋਕਲ ਬਿੜੀ ਦੀ ਸਰਕਾਰ ਨਾ ਹੋਣ ਕਰਕੇ ਪ੍ਰੋਜੈਕਟ ਲੇਟ ਹੈ ਜਦੋਂ ਬਣ ਜੇਗਾ ਉਹ ਵੀ ਬਣ ਜਾਣਾ ਤੇ ਮੈਂ ਜੋਸ਼ੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਜਿਹੜਾ ਤੁਸੀਂ thro ਅੰਮ੍ਰਿਤਸਰ ਨਗਰੀ ਨਾ ਕੀਤਾ ਉਹਦਾ ਕੀ ਜਵਾਬ ਦੋਗੇ ਸੈਂਟਰ ਯੂਨੀਵਰਸਿਟੀ ਤੁਸੀਂ ਕੈਬਨਟ ਵਜੀਰੀ ਲੈਂਨ ਦੇ ਬਦਲੇ ਮਾਲਵੇ ਭੇਜੇ ਸਾਨੂੰ ਡਾਕਟਰ ਮਨਮੋਹਨ ਸਿੰਘ ਜੀ ਦੇ ਕੇ ਗਏ ਸੀ ਏਮਜ਼ ਤੁਸੀਂ ਮਾਲਵੇ ਭੇਜਿਆ ਕੈਬਨਟ ਵਜੀਰੀ ਬਚਾਉਣ ਦੀ ਖਾਤਰ ਕਦੀ ਇੱਕ ਬਿਆਵਾਜ਼ ਨਹੀਂ ਕੱਢੀ ਤੁਸੀਂ ਪਿੱਠ ਕੀਤੀ ਅੰਮ੍ਰਿਤਸਰ ਵੱਲ ਤੁਸੀਂ ਅੰਮ੍ਰਿਤਸਰ ਦੇ ਦੋਸ਼ੀ ਜੇ ਤੁਹਾਡੇ ਤੇ ਦੋਸ਼ ਹੈ ਇਸ ਗੱਲ ਦਾ ਕਿ ਤੁਸੀਂ ਅੰਮ੍ਰਿਤਸਰ ਦੇ ਪ੍ਰੋਜੈਕਟ ਮਾਲਵੇ ਨੂੰ ਵੇਚੇ ਅੰਮ੍ਰਿਤਸਰ ਨੂੰ ਲਾਰਟ ਹੋਇਆ ਸਾਰਾ ਪੰਜਾਬ ਤਰਕੀ ਕਰੇ ਸਾਨੂੰ ਕੋਈ ਮਤਲਬ ਨਹੀਂ ਪਰ ਤੁਸੀਂ ਲੋਕਾਂ ਨੇ ਇਹ ਪ੍ਰੋਜੈਕਟ ਆਪਣੀਆਂ ਕੈਬਨਿਟ ਵਜ਼ੀਰੀਆਂ ਲੈਣ ਵਾਸਤੇ ਉਸ ਧਰਤੀ ਨੂੰ ਉਹਨਾਂ ਲੋਕਾਂ ਦੇ ਮਾਲਵੇ ਬੈਲਟ ਤੇ ਭੇਜ ਦਿੱਤੇ ਵਰਲਡ ਕਲਾਸ ਯੂਨੀਵਰਸਿਟੀ ਤੁਸੀਂ ਲੋਕਾਂ ਨੇ ਸਿਆਸਤ ਦੀ ਭੇਂਡ ਚੜਾਤੀ ਸਰ ਕੰਡੀਸ਼ਨ ਹਸਪੀਟਲ ਤੁਸੀਂ ਲੋਕਾਂ ਨੇ ਇਸ ਧਰਤੀ ਤੇ ਨਹੀਂ ਖੁੱਲਣ ਦਿੱਤਾ ਤੁਸੀਂ ਤੇ ਬਹੁਤ ਵੱਡੇ ਦੋਸ਼ੀ ਜੇ ਜੇ ਉਦੋਂ 10000 ਕਰੋੜ ਦੇ ਪ੍ਰੋਜੈਕਟ ਲੱਗੇ ਹੁੰਦੇ ਅੱਜ ਅੱਜ ਪੋਜੀਸ਼ਨ ਕੁਝ ਹੋਰ ਹੁੰਦੀ ਉਹਦੇ ਮੁਕਾਬਲੇ ਕਿਉਂਕਿ ਇੱਕ ਲੱਬੀ ਹੈ ਜਿਹੜੀ ਮਾਲਵੇ ਨੂੰ ਖਿੱਚ ਕੇ ਖੜਦੀ ਸਾਨੂੰ ਪ੍ਰੋਜੈਕਟ ਕੱਢ ਦਿੰਦੀ ਹੈ ਆਈਆਈਐਮ ਆਇਆ ਉਹ ਵੀ ਮਾਲਵੇ ਵਾਲਿਆਂ ਕੋਸ਼ਿਸ਼ ਕੀਤੀ ਕਿ ਖੋਲੀਏ ਪਰ ਮੈਂਬਰ ਪਾਰਲੀਮੈਂਟਸਾ ਲੱਤ ਲਾ ਕੇ ਗੱਡਿਆ ਜਾਈਏ ਜਾ ਕੇ ਵੇਖ ਲਓ ਬਿਲਡਿੰਗਾਂ ਤਿਆਰ ਨਹੀਂ ਸੌਫਟਵੇਅਰ ਟੈਕਨੋਲੋਜੀ ਪਾਰਕ ਉਹ ਵੀ ਮਾਲਵੇ ਵਾਲਿਆਂ ਖੋਹਣ ਦੀ ਕੋਸ਼ਿਸ਼ ਕੀਤੀ ਤੁਹਾਡਾ ਦਾਸ ਬੇਟਾ ਸੀ ਅਸੀਂ ਲੱਤ ਲਾ ਕੇ ਗੱਡਿਆ ਉਹ ਜੋ ਵੀ ਲੜ ਬਣ ਕੇ ਤਿਆਰ ਹੈ ਉਹਦੇ ਨਾਲ ਐਕਸਪ੍ਰੈਸਵੇ ਉਹ ਵੀ ਖੋਹ ਕੇ ਲੈ ਕੇ ਸਾਡੀ ਸਰਕਾਰ ਸੀ ਮੈਂ ਆਪਣੀ ਸਰਕਾਰ ਨੂੰ ਚੈਲੰਜ ਕੀਤਾ ਹੈ ਕਿ ਜੇ ਕਿਤੇ ਅੰਮ੍ਰਿਤਸਰ ਵਰਗੇ ਕਾਲੀਆਂ ਝੰਡੀਆਂ ਦਾ ਸਵਾਗਤ ਹੋਊਗਾ ਤੁਹਾਡਾ ਇਹ ਪ੍ਰੋਜੈਕਟ ਸਾਡੇ ਨੇ ਜੋ ਚੀਜ਼ ਆਪ ਜਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਨੇ ਗੋਟਾ ਲੈ ਕੇ ਆਪਣੇ ਸਿਸਟਮ ਨੂੰ ਸੈੱਟ ਕਰਨਾ ਤੁਹਾਡਿਆਂ ਨਹੀਂ ਕੱਲਾ ਕਿ ਕੈਬਨਿਟ ਵਜ਼ੀਰੀਆਂ ਦੀ ਖਾਤਰ ਤੁਸੀਂ ਸਾਰਾ ਸਮਾਨ ਹੀ ਵੇਚ ਦਿਓ ਅੰਮ੍ਰਿਤਸਰ ਦਾ ਅੰਮ੍ਰਿਤਸਰ ਨਾਲ ਧਰੋਕ ਮਾਇਆ ਤੁਸੀਂ ਤਾਂ ਹੀ ਤੁਹਾਨੂੰ ਦੋਰੀ ਵੋਟਾਂ ਨਹੀਂ ਪੈਂਦੀਆਂ ਮੈਂ ਤੁਹਾਨੂੰ ਇਹ ਗੱਲ ਕਹਿਣਾ ਨਹੀਂ ਚਾਹੁੰਦਾ ਪਰ ਹੁਣ ਜੇ ਤੁਸੀਂ ਸੁਣਨਾ ਤੇ ਧਿਆਨ ਨਾਲ ਸੁਣ ਲੋ ਅੰਮ੍ਰਿਤਸਰ ਵਾਸੀਆਂ ਨੇ ਬਹੁਤ ਵੱਡਾ ਧਰੋ ਤੁਸੀਂ ਕੀਤਾ ਤੁਸੀਂ ਤੇ ਬੋਲੇ ਹੀ ਨਹੀਂ ਤੁਸੀਂ ਸਰਕਾਰ ਤੋਂ ਛੱਡ ਕੇ ਬਾਹਰ ਆ ਜੇਂ ਤਾਂ ਕੈਬਨਟ ਵਜ਼ੀਰੀ ਨਾ ਤੁਸੀਂ ਸੈਂਟਰ ਯੂਨੀਵਰਸਿਟੀ ਦੇ ਬੋਲੇ ਨਾ ਤੁਸੀਂ ਵਰਲਡ ਵਰਲਡ ਕਲਾਸ ਯੂਨੀਵਰਸਿਟੀ ਦੇ ਬੋਲੇ ਏਮਜ਼ ਇਹ ਸਾਰੀਆਂ ਚੀਜ਼ਾਂ ਗੁਰੂ ਨਗਰੀ ਨੂੰ ਮਿਲੀਆਂ ਸੀ ਇਸ ਧਰਤੀ ਨੂੰ ਇਹ ਲੋਕਾਂ ਨੇ ਇਹ ਚੀਜ਼ਾਂ ਵੇਚ ਕੇ ਆਪਣੀਆਂ ਮਿਨਿਸਟਰੀਆਂ ਲਈਆਂ ਨੇ ਇਹ ਸਾਡੇ ਨਾਲ ਕੀ ਗੱਲ ਕਰਨਗੇ ਪੁੱਛ ਆਪਰੇ ਸਵਾਲ ਕਿ ਕਿਹਦੇ ਵਿੱਚ ਤੁਸੀਂ ਆਜ਼ਦੋ ਸਾਹਿਬ ਦਾ ਰਿਗਰੇ ਵੀਖਾਏ ਨੇ ਮੀਟਿੰਗ ਦੇ ਦੌਰਾਨ ਉਸੇ ਕਹੋ ਜਾਂ ਹਾਂਗਾ ਰੋ ਬੋਲੇ ਮੇਰੇ ਕੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਧੰਨਵਾਦ ਕਰਦਾ ਗੁਰੂ ਰਾਮਦਾਸ ਮਹਾਰਾਜ ਦਾ ਧੰਨਵਾਦ ਕਰਦਾ ਤੇ ਆਪਣੇ ਵੱਡੇ ਵੀਰ ਬੁਲਾਰਾ ਕਾਂਗਰਸ ਨਰਿੰਦਰ ਸੰਧੂ ਜੀ ਦਾ ਧੰਨਵਾਦ ਕਰਦਾ ਤੇ ਆਪਣੇ ਵੀਰ ਜਗਦੀਪ ਗੋਗਾ ਜੀ ਦਾ ਜਿੰਨਾ ਨੇ ਅਸੀਂ ਸਾਰਿਆਂ ਮਿਹਨਤ ਕਰਕੇ ਅੱਜ ਆਪਣੇ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਨਗਰੀ ਤੋਂ ਲੋਕ ਸਭਾ ਦੇ ਉਮੀਦਵਾਰ ਸਰਦਾਰ ਗਦੀ ਸਿੰਘ ਔਜਲਾ ਜੀ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਤੀਸਰੀ ਵਾਰ ਅੰਮ੍ਰਿਤਸਰ ਸਾਹਿਬ ਤੋਂ ਟਿਕਟ ਦੇ ਕੇ ਨਵਾਜਿਆ ਉਹਨਾਂ ਦਾ ਪਹਿਲਾ ਪ੍ਰੋਗਰਾਮ ਹਲਕੇ ਮਜੀਠੇ ਦੇ ਵਿੱਚ ਅਸੀਂ ਉਹਨਾਂ ਕੋ ਇਹ ਕਹਿ ਕੇ ਲਿਆ ਕਿ ਅਸੀਂ ਤੁਹਾਡਾ ਮਜੀਠੇ ਵਾਲੇ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸਾਡੀਆਂ ਪਿਛਲੀਆਂ ਨਗਰ ਕੌਂਸਲ ਦੀਆਂ ਇਲੈਕਸ਼ਨ ਦੇ ਵਿੱਚ ਸਾਡੀ ਬੜੀ ਸਪੋਰਟ ਕੀਤੀ ਇੱਥੇ ਆ ਕੇ ਸਾਡੇ ਲਈ ਘਰ ਘਰ ਕੈਂਪੇਨ ਕੀਤੀ ਤੇ ਉਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਵਿਸ਼ਵਾਸ ਦਿਵਾਇਆ ਕਿ ਅਸੀਂ ਮਜੀਠੇ ਹਲਕੇ ਦੇ ਹਰ ਪਿੰਡ ਵਿੱਚ ਹਰ ਬੂਥ ਪੱਧਰ ਤੇ ਤੁਹਾਡੀ ਇੱਕ ਇੱਕ ਵੋਟ ਲਈ ਵਰਕਰੀ ਕਰਾਂਗੇ ਮਿਹਨਤ ਕਰਾਂਗੇ ਤੇ ਤੁਹਾਡੀ ਜਿੱਤ ਲਈ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਚਾਰ ਅਰਦਾਸ ਕਰਾਂਗੇ ਕਿ ਤੁਸੀਂ ਇੱਥੇ ਮਜੀਠੇ ਹਲਕੇ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੋ ਤੇ ਅਮਰਸਰ ਸਾਹਿਬ ਦੇ ਲੋਕ ਸਵਾਲ ਕਿ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज